ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਬਈ ਤੁਹਾਡੇ ਬੱਚੇ, ਛੋਟੀ ਉਮਰ ਵਾਲੇ ਬੱਚੇ ਤੁਹਾਨੂੰ ਜਦੋਂ ਕੁਝ ਕਰਦਿਆਂ ਵੇਖਦੇ ਨੇ, ਉਹਦਾ ਅਸਰ ਜ਼ਿਆਦਾ ਹੁੰਦਾ ਹੈ। ਜੋ ਤੁਸੀਂ ਕਹਿੰਦੇ ਹੋ ਵੀ ਆਹ ਕਰਨਾ ਚਾਹੀਦਾ ਹੈ ਜਾਂ ਨਹੀਂ ਕਰਨਾ ਚਾਹੀਦਾ, ਉਹਦਾ ਅਸਰ ਘੱਟ ਹੁੰਦਾ ਹੈ। ਹੁਣ ਜਦੋਂ ਤੁਸੀਂ ਕਿਸੇ ਕਿਸੇ ਦੇ ਨਾਲ ਧੱਕਾ ਕਰਦੇ ਹੋ, ਉਧਰੋਂ ਬੱਚੇ ਨੂੰ ਕਹਿੰਦੇ ਹੋ ਬੇਟਾ ਧੱਕਾ ਨਹੀਂ ਕਰਨਾ, ਬੱਚਾ ਤੁਹਾਡੇ ਕਰਨ ਨੂੰ ਜ਼ਿਆਦਾ ਨੋਟ ਕਰਦਾ ਹੈ, ਕਹਿਣ ਨੂੰ ਘੱਟ ਨੋਟ ਕਰਦਾ ਹੈ। ਇਸ ਕਰਕੇ ਕਿਸੇ ਨਾਲ ਧੱਕਾ ਨਾ ਕਰੋ, ਬੇਈਮਾਨੀ ਨਾ ਕਰੋ, ਠੱਗੀ ਠੋਰੀ ਨਾ ਕਰੋ, ਹੇਰਾ ਫੇਰੀ ਨਾ ਕਰੋ, ਕਿਸੇ ਦੇ ਰਾਹ ਦਾ ਕੰਡਾ ਨਾ ਬਣੋ, ਕਿਸੇ ਦੇ ਰਾਹ ਬੰਦ ਕਰਨ ਦਾ ਯਤਨ ਨਾ ਕਰੋ, ਅਗਰ ਤੁਸੀਂ ਆਪਣੇ ਬੱਚਿਆਂ ਨੂੰ ਚੰਗੇ ਇਨਸਾਨ ਬਣਾਉਣਾ ਚਾਹੁੰਦੇ ਹੋ, ਕਿਉਂਕਿ ਜੋ ਤੁਸੀਂ ਕਰ ਰਹੇ ਹੋ ਉਹ ਬੱਚਿਆਂ ਦੇ ਉੱਤੇ ਸਹਿਜੇ ਹੀ ਪ੍ਰਭਾਵ ਛੱਡਦਾ ਹੈ, ਅਸਰ ਛੱਡਦਾ ਹੈ। ਤੁਸੀਂ ਬੇਈਮਾਨੀ ਕਰਦੇ ਹੋ, ਬੱਚੇ ਵੇਖ ਰਹੇ ਨੇ ਤੇ ਬੱਚਿਆਂ ਨੂੰ ਹੁੰਦਾ ਹੈ ਵੀ ਜਦੋਂ ਪਿਓ ਬੇਈਮਾਨੀ ਕਰਦਾ ਰਿਹਾ ਤੇ ਪਿਓ ਨੇ ਜਦੋਂ ਮੈਂ ਪੁੱਛਿਆ ਸੀ ਵੀ ਬਾਪੂ ਇਹ ਕੰਮ ਕਿਉਂ ਕਰਦਾ ਹੈ, ਤੇ ਉਹ ਕਹਿੰਦਾ ਮੇਰੇ ਪਿਓ ਨੇ ਸਿਖਾਇਆ। ਜਦੋਂ ਤੁਸੀਂ ਪਿਤਾ ਪੁਰਖੀ ਨਾ ਬੇਈਮਾਨੀ ਛੱਡਣੀ, ਨਾ ਠੱਗੀ ਛੱਡਣੀ, ਨਾ ਦਵੈ ਛੱਡਣੀ, ਨਾ ਨਿੰਦਾ ਛੱਡਣੀ, ਨਾ ਚੁਗਲੀ ਛੱਡਣੀ, ਨਾ ਘਰ ਪਾੜਨਾ ਛੱਡਣਾ, ਤੇ ਫਿਰ ਬੱਚੇ ਭਲੇ ਤੇ ਚੰਗੇ ਇਨਸਾਨ ਬਣ ਕਿਵੇਂ ਜਾਣਗੇ? ਕਿਵੇਂ ਉਹ ਸਿੱਧੇ ਰਾਹ ਤੇ ਤੁਰ ਪਾਉਣਗੇ? ਦੂਜੀ ਗੱਲ, ਕਦੇ ਵੀ ਪਰਿਵਾਰ ਵਿੱਚ ਬਹਿ ਕੇ ਜਾਂ ਸੱਜੇ ਖੱਬੇ ਬਹਿ ਕੇ ਫੁਕਰੀਆਂ ਨਾ ਮਾਰਿਆ ਕਰੋ। ਅਗਰ ਚਾਹੁੰਦੇ ਹੋ ਨਾ ਵੀ ਮੇਰੇ ਬੱਚੇ, ਮੇਰੀਆਂ ਧੀਆਂ, ਮੇਰੇ ਪੁੱਤ ਫੁਕਰੇ ਨਾ ਬਣਨ, ਅੱਜ ਸਮਾਜ ਦੇ ਅੰਦਰ ਇਹ ਫੁਕਰਪੁਣੇ ਦਾ ਰੋਗ ਬੜਾ ਵੱਧਦਾ ਜਾ ਰਿਹਾ ਹੈ। ਜੇਬ ਦੇ ਅੰਦਰ ਧੇਲਾ ਨਹੀਂ, ਕਮੀਜ਼ ਬ੍ਰਾਂਡਿਡ ਪਾਉਣੀ ਹੈ। ਜੇਬ ਦੇ ਅੰਦਰ ਧੇਲਾ ਨਹੀਂ, ਸਪੈਕਸ ਚੰਗੇ ਲਾਉਣੇ ਨੇ। ਜੇਬ ਦੇ ਅੰਦਰ ਧੇਲਾ ਨਹੀਂ, ਟਾਈ ਬ੍ਰਾਂਡਿਡ ਹੋਵੇ, ਘੜੀ ਬ੍ਰਾਂਡਿਡ ਹੋਵੇ, ਜੁੱਤਾ ਮਹਿੰਗਾ ਹੋਵੇ, ਪਰ ਕਮਾਈ ਨਹੀਂ ਕਰਨੀ, ਮਿਹਨਤ ਨਹੀਂ ਕਰਨੀ। ਇਹ ਫੁਕਰਿਆਂ ਦੀਆਂ ਨਿਸ਼ਾਨੀਆਂ ਨੇ। ਤੁਹਾਡੀ ਜੇਬ ਅਲਾਉਡ ਕਰਦੀ, ਭਾਵੇਂ ਇੱਕ ਲੱਖ ਦੀ ਜੁੱਤੀ ਪਾਓ, ਲੱਖ ਦੀ ਕਮੀਜ਼ ਪਾਓ, ਪਰ ਵੇਖ ਕੇ ਨਹੀਂ, ਰੀਸ ਕਰਕੇ ਨਹੀਂ, ਫੁਕਰਪੁਣੇ ਦੇ ਅੰਦਰ ਨਹੀਂ ਵੀ ਫੁਕਰਪੁਣੇ ਦੇ ਅੰਦਰ ਕਰਜ਼ਾ ਚੁੱਕ ਚੁੱਕ ਕੇ, ਪਹਿਲਾਂ ਅੱਡੀਆਂ ਚੁੱਕ ਚੁੱਕ ਕੇ ਵਿਆਹ ਕਰ ਲਓ, ਵਿਆਹ ਤੇ ਖਰਚ ਕਰ ਲਓ, ਕੱਪੜੇ ਲੈ ਲਓ, ਮਕਾਨ ਬਣਾਓ ਤੇ ਬਾਅਦ ਵਿੱਚ ਡਿਪਰੈਸ਼ਨ ਦੇ ਅੰਦਰ ਚਲੇ ਜਾਓ ਜਾਂ ਕਰਜ਼ਾ ਲੈਣ ਵਾਲੇ ਤੁਹਾਡੀ ਡੋਰ ਨੌਕ ਕਰਦੇ ਹੀ ਰਹਿਣ, ਡੋਰ ਖੜਕਾਉਂਦੇ ਰਹਿਣ। ਫੁਕਰਪੁਣੇ ਤੋਂ ਆਪ ਬਚੋ ਤਾਂ ਹੀ ਆਪਣੇ ਬੱਚਿਆਂ ਨੂੰ ਬਚਾ ਪਾਓਗੇ। ਦੂਜੀ ਗੱਲ, ਜਿਹੜੇ ਫੁਕਰੇ ਪ੍ਰਚਾਰਕ ਨੇ ਜਾਂ ਫੁਕਰੇ ਲੀਡਰ ਨੇ, ਜਿਹੜੇ ਤੁਹਾਨੂੰ ਕਿਧਰੇ ਪਰੰਪਰਾਵਾਦੀ ਯੁੱਧ ਦੇ ਅੰਦਰ ਘਸੋੜਨਾ ਚਾਹੁੰਦੇ ਨੇ, ਪਰੰਪਰਾਵਾਦੀ ਗੱਲਾਂ ਦੇ ਨਾਲ ਜੋੜ ਕੇ ਤੁਹਾਨੂੰ ਦੂਜਿਆਂ ਦੇ ਨਾਲ ਲੜਾਉਣਾ ਚਾਹੁੰਦੇ ਨੇ, ਐਸੇ ਲੀਡਰਾਂ ਤੇ ਐਸੇ ਪ੍ਰਚਾਰਕਾਂ ਤੋਂ ਗੁਰੇਜ਼ ਆਪ ਵੀ ਕਰੋ ਤਾਂ ਕਿ ਤੁਹਾਡੇ ਬੱਚੇ ਵੀ ਕਰ ਸਕਣ। ਤੇ ਜਦੋਂ ਤੁਸੀਂ ਆਪ ਪਰੰਪਰਾਵਾਦੀ ਜ਼ਹਿਰ ਦੇ ਨਾਲ ਭਰੇ ਹੋਵੋਗੇ ਤੇ ਬੱਚਿਆਂ ਨੂੰ ਕਿਵੇਂ ਕਹਿ ਪਾਓ ਕਹਿ ਪਾਓਗੇ ਕਿ ਪਰੰਪਰਾਵਾਦੀ ਜ਼ਹਿਰ ਤੁਹਾਡੇ ਵਿੱਚ ਨਾ ਬਣੇ?
ਬੱਚਿਆਂ ਦੇ ਸਾਹਮਣੇ ਫਜ਼ੂਲ ਖਰਚੀ ਬਿਲਕੁਲ ਨਾ ਕਰੋ। ਹਾਂ, ਤੁਹਾਡੀ ਜੇਬ ਅਲਾਊਡ ਕਰਦੀ ਹੈ, ਖਾਓ ਚੰਗਾ, ਪੀਓ ਚੰਗਾ, ਪਹਿਨੋ ਚੰਗਾ, ਕਾਰ ਮੋਟਰ ਚੰਗੀ ਲਿਆਓ, ਪਰ ਕਿਸੇ ਦੀ ਰੀਸ ਕਰਕੇ ਨਹੀਂ, ਤਾਂ ਕਿ ਆਉਣ ਵਾਲੇ ਕੱਲ੍ਹ ਨੂੰ ਬੱਚੇ ਵੀ ਰੀਸ ਕਰਨ ਦੀ ਆਦਤ ਨਾ ਪਾਲ ਲੈਣ। ਇਹ ਗੱਲ ਕਦੇ ਨਾ ਕਹੋ ਕਿ ਫਲਾਣੇ ਨੇ ਇੰਨੀ ਮਹਿੰਗੀ ਕਾਰ ਲੈ ਆਂਦੀ, ਮੈਂ ਵੀ ਲਿਆ ਕੇ ਵਿਖਾਉਣੀ ਹੈ। ਇਹ ਬੱਚਿਆਂ ਦੇ ਉੱਤੇ ਗਲਤ ਅਸਰ ਪਾਉਂਦੀ। ਫਲਾਣੇ ਨੇ ਇੰਨਾ ਮਹਿੰਗਾ ਮਕਾਨ ਬਣਾ ਲਿਆ, ਮੈਂ ਵੀ ਬਣਾ ਕੇ ਵਿਖਾਉਣਾ ਹੈ। ਫਿਰ ਉਹ ਜਿਵੇਂ ਤਿਵੇਂ ਕਰਕੇ ਮਕਾਨ ਤੇ ਲੈਂਟਰ ਪਾ ਲੈਂਦੇ ਹੋ ਤੇ ਚਾਰ ਚਾਰ ਸਾਲ ਉਹਨਾਂ ਦੀਆਂ ਖਿੜਕੀਆਂ ਦੇ ਨਾਲ ਖਾਦ ਵਾਲੇ ਕੱਟੇ ਲਟਕਦੇ ਰਹਿੰਦੇ ਨੇ। ਫਿਰ ਉਹ ਵਿੰਡੋ ਤੇ ਦਰਵਾਜ਼ੇ ਲਾਉਣ ਜੋਗੀ ਹੈਸੀਅਤ ਨਹੀਂ ਹੁੰਦੀ, ਫਿਰ ਕੀ ਪੱਲੇ ਰਹਿੰਦਾ? ਜ਼ਿਆਦਾ ਚੰਗਾ ਨਹੀਂ ਵੀ ਆਪਣੀ ਹੈਸੀਅਤ ਦੇ ਮੁਤਾਬਕ ਕਦਮ ਚੁੱਕੋ। ਤੁਹਾਡੀ ਜੇਬ ਤੁਹਾਨੂੰ ਕਹਿ ਰਹੀ ਹੈ ਲੱਖ ਖਰਚੋ, ਖਰਚ ਲਓ, ਪੰਜਾਹ ਲੱਖ ਖਰਚੋ, ਪੰਜਾਹ ਖਰਚ ਲਓ। ਲੋਕਾਂ ਵੱਲੋਂ ਵੇਖ ਕੇ ਤੇ ਸਾੜੇ ਤੇ ਰੀਸ ਦੇ ਅੰਦਰ ਕਿਉਂ? ਇਸ ਤੋਂ ਅੱਗੇ ਚੱਲਦੇ ਹਾਂ। ਕਦੇ ਵੀ ਇਸ ਤਰ੍ਹਾਂ ਦਾ ਕੰਮ ਨਾ ਕਰੋ ਵੀ ਜਿਹੜਾ ਮੈਂ ਦੂਜੇ ਦਾ ਨੁਕਸਾਨ ਕਰਨਾ ਹੈ, ਦੂਜੇ ਨਾਲ ਸਾੜਾ ਕਰਨਾ ਹੈ। ਜੇ ਕਿਧਰੇ ਗੱਲ ਚੱਲਦੀ ਹੈ ਨਾ, ਬੱਚਾ ਆਣ ਕੇ ਦੱਸਦਾ ਹੈ ਫਲਾਣੇ ਦਾ ਕਾਰੋਬਾਰ ਚੰਗਾ ਹੈ, ਖੁਸ਼ ਹੋਵੋ, ਇਹ ਕਹੋ ਵਾਹ, ਉਹਨੇ ਮਿਹਨਤ ਚੰਗੀ ਕੀਤੀ, ਉਹਦਾ ਕਾਰੋਬਾਰ ਚੰਗਾ ਬਣ ਗਿਆ। ਤੁਹਾਡੇ ਚਿਹਰੇ ਤੇ ਹਵਾਈਆਂ ਨਾ ਉੱਡ ਜਾਣ, ਚਿਹਰੇ ਦੇ ਉੱਤੇ ਖੁਸ਼ਕੀ ਨਾ ਆ ਜਾਏ, ਬੁੱਲ੍ਹਾਂ ਦੇ ਉੱਤੇ ਸਿੱਕਰੀ ਨਾ ਜੰਮੇ, ਹਉਕੇ ਨਾ ਲੈਣੇ ਸ਼ੁਰੂ ਕਰ ਦਿਓ ਕਿ ਬੱਚੇ ਤੇ ਵੀ ਅਸਰ ਹੋਵੇ ਵੀ ਉਹਦੇ ਕਾਰੋਬਾਰ ਦੀ ਗੱਲ ਸੁਣ ਕੇ ਮੇਰਾ ਪਿਓ ਤੜਫ ਰਿਹਾ ਹੈ ਤੇ ਮੈਂ ਵੀ ਤੜਫਾਂ। ਜੇ ਕੋਈ ਕਹਿੰਦਾ ਹੈ ਆਣ ਕੇ, ਤੁਹਾਡੇ ਬੱਚੇ ਤੁਹਾਡੇ ਕੋਲ ਨੇ, ਥਰਡ ਪਰਸਨ ਨੇ ਆਣ ਕੇ ਗੱਲ ਦੱਸੀ ਵੀ ਫਲਾਣੇ ਨੇ ਅੱਜ ਆਹ ਕਾਰ ਲਈ, ਫਲਾਣੇ ਨੇ ਚੰਗਾ ਕਾਰੋਬਾਰ ਲਿਆ, ਚੰਗੀ ਜਾਇਦਾਦ ਲਈ, ਤੇ ਖੁਸ਼ ਹੋਵੋ। ਨਾਲ ਹੀ ਇਹ ਗੱਲ ਕਹੋ ਵੀ ਪਰਮਾਤਮਾ ਸਾਰਿਆਂ ਦੀ ਝੋਲੀ ਇਹ ਖੈਰ ਪਾਵੇ। ਦੂਜੀ ਗੱਲ, ਬੱਚਿਆਂ ਦੇ ਸਾਹਮਣੇ ਇਹ ਗੱਲ ਕਹੋ ਕਿ ਬੇਟਾ, ਉਸ ਬੰਦੇ ਨੂੰ ਮੈਂ ਜਾਣਦਾ, ਉਹਨੇ ਮਿਹਨਤ ਬੜੀ ਕੀਤੀ, ਉਹਦੀ ਮਿਹਨਤ ਦਾ ਨਤੀਜਾ ਹੈ ਆ ਜਿਹੜਾ ਤੇਰਾ ਅੰਕਲ ਅੱਜ ਉਹਦੇ ਬਾਰੇ ਗੱਲ ਕਰ ਰਿਹਾ ਹੈ, ਤਾਂ ਕਿ ਬੱਚਿਆਂ ਦੇ ਅੰਦਰ ਮਿਹਨਤ ਕਰਨ ਦੀ ਲਗਨ ਪੈਦਾ ਹੋਵੇ। ਪਰ ਤੁਸੀਂ ਤੇ ਸੜਦੇ ਹੋ, ਤੇ ਜਿਹੜਾ ਸਾੜਾ ਹੈ ਉਹ ਬੱਚਿਆਂ ਦੇ ਅੰਦਰ ਸਾੜਾ ਭਰਨ ਦਾ ਇੱਕ ਪੂਰਨਾ ਪਾ ਕੇ ਚਲਾ ਜਾਂਦਾ ਹੈ। ਇਸ ਤੋਂ ਅੱਗੇ ਚੱਲਦੇ ਹਾਂ। ਜਦੋਂ ਤੁਸੀਂ ਘਰ ਦੇ ਅੰਦਰ ਹਸਬੈਂਡ ਵਾਈਫ ਲੜਦੇ ਝਗੜਦੇ ਰਹਿੰਦੇ ਹੋ, ਬੱਚਿਆਂ ਨੂੰ ਚੁੱਪ ਕਰਾ ਦਿੰਦੇ ਹੋ, ਝਿੜਕ ਕੇ ਉਹਨਾਂ ਦੇ ਕਮਰੇ ਦੇ ਅੰਦਰ ਤੋਰ ਦਿੰਦੇ ਹੋ, ਇਹ ਵੀ ਬੱਚਿਆਂ ਦੇ ਉੱਤੇ ਬੁਰਾ ਅਸਰ ਪਾਉਂਦਾ ਹੈ। ਬੱਚਿਆਂ ਦਾ ਮਨ ਸੁੰਗੜ ਜਾਂਦਾ ਹੈ ਤੇ ਜਦੋਂ ਸੁੰਗੜ ਜਾਂਦਾ ਹੈ ਫਿਰ ਉਹ ਖੁੱਲ੍ਹੀ ਸੋਚ ਦੇ ਨਾਲ ਉਡਾਰੀ ਭਰਨ ਜੋਗੇ ਨਹੀਂ ਰਹਿੰਦੇ। ਬੱਚਿਆਂ ਦੇ ਕੋਲ ਲੜੋ ਨਾ, ਝਗੜੋ ਨਾ। ਜੇ ਕੋਈ ਮਾੜਾ ਮੋਟਾ ਮਨ ਮੁਟਾਵ ਹੈ ਤੇ ਉਦੋਂ ਕਰ ਲਿਆ ਕਰੋ ਜਦੋਂ ਤੁਹਾਡੇ ਬੱਚੇ ਤੁਹਾਡੇ ਕੋਲ ਨਾ ਹੋਣ। ਇਹ ਗੱਲਾਂ ਭਾਵੇਂ ਤੁਹਾਨੂੰ ਬਣਾਵਟੀ ਤੌਰ ਤੇ ਕਰਨੀਆਂ ਪੈਣ ਨਾ, ਮਾਂ ਬਾਪ ਖਾਸ ਕਰਕੇ ਨੋਟ ਕਰਿਓ, ਬੱਚਿਆਂ ਦੇ ਸਾਹਮਣੇ ਤੁਹਾਨੂੰ ਬਣਾਵਟੀ ਖੁਸ਼ੀ ਵੀ ਰੱਖਣੀ ਪਏ ਤੇ ਤਾਂ ਵੀ ਜ਼ਰੂਰ ਰੱਖੋ। ਬੱਚੇ ਚਲੇ ਜਾਣਗੇ, ਇੱਕ ਦੂਜੇ ਦੇ ਨਾਲ ਗਿਲਾ ਸ਼ਿਕਵਾ ਕੱਢ ਲਿਆ ਤੇ ਉਹ ਜਿਹੜਾ ਮਸਲਾ ਹੈ ਉਹਨੂੰ ਸੁਲਝਾ ਲਿਆ।
ਇਸ ਤੋਂ ਅੱਗੇ ਚੱਲਦੇ ਹਾਂ। ਸਿਰਫ ਇੱਕ ਹੀ ਗੱਲ ਨੂੰ ਨੋਟ ਕਰ ਲਓ, ਇੱਕ ਹੀ ਨੁਕਤਾ ਪੱਲੇ ਬੰਨ੍ਹ ਲਓ ਵੀ ਜੋ ਕੰਮ ਤੁਸੀਂ ਨਹੀਂ ਕਰਨਾ ਚਾਹੁੰਦੇ ਉਹ ਬੱਚਿਆਂ ਦੇ ਸਾਹਮਣੇ ਕਰੋ ਨਾ। ਜੋ ਤੁਸੀਂ ਕਰਨਾ ਚਾਹੁੰਦੇ ਹੋ ਤੇ ਬੱਚਿਆਂ ਤੋਂ ਕਰਾਉਣਾ ਚਾਹੁੰਦੇ ਹੋ, ਬੱਚਿਆਂ ਨੂੰ ਕਰਦਿਆਂ ਵੇਖਣਾ ਚਾਹੁੰਦੇ ਹੋ, ਉਹ ਕੰਮ ਆਪ ਕਰੋ, ਬੱਚਿਆਂ ਦੇ ਸਾਹਮਣੇ ਕਰੋ, ਵਾਰ-ਵਾਰ ਕਰੋ, ਤਾਂ ਕਿ ਬੱਚਿਆਂ ਦੇ ਉੱਤੇ ਵੀ ਅਸਰ ਹੋਵੇ ਤੇ ਚੰਗਾ ਅਸਰ ਹੋਵੇ। ਬੱਚਿਆਂ ਦੇ ਸਾਹਮਣੇ ਉਹੋ ਜਿਹੀਆਂ ਮੂਵੀਆਂ ਵੇਖੋ, ਉਹੋ ਜਿਹੇ ਨਾਟਕ ਵੇਖੋ, ਉਹੋ ਜਿਹਾ ਸਾਹਿਤ ਪੜ੍ਹੋ, ਉੱਦਾਂ ਦੀਆਂ ਪੁਸਤਕਾਂ ਆਪਣੇ ਘਰ ਦੇ ਅੰਦਰ ਬੁੱਕਾਂ ਰੱਖੋ, ਜਿਵੇਂ ਦਾ ਜਿਵੇਂ ਦੀ ਲਗਨ ਆਪਣੇ ਪਰਿਵਾਰ ਤੇ ਬੱਚਿਆਂ ਨੂੰ ਦੇਣੀ ਚਾਹੁੰਦੇ ਹੋ। ਮੈਨੂੰ ਇੱਕ ਨਿੱਕੀ ਜਿਹੀ ਘਟਨਾ ਚੇਤੇ ਆ ਗਈ। ਇੱਕ ਪਿਤਾ ਸ਼ਰਾਬ ਪੀ ਰਿਹਾ ਸੀ, ਉਹਦਾ ਪੁੱਤ ਵੀ ਉਹਦੇ ਨਾਲ ਬਹਿ ਕੇ ਨਾ, ਜਿਵੇਂ ਜਵਾਨੀ ਦੀ ਦਹਿਲੀਜ਼ ਤੇ ਆਇਆ, ਇੱਕ ਦਿਨ ਪੁੱਤ ਵੀ ਨਾਲ ਬਹਿ ਕੇ ਸ਼ਰਾਬ ਪੀਣ ਲੱਗ ਪਿਆ। ਦੋ ਚਾਰ ਸੱਜਣ ਮਿੱਤਰ ਆਏ ਸਨ, ਉਹ ਵੀ ਬਹਿ ਕੇ ਸ਼ਰਾਬ ਪੀਣ ਲੱਗ ਪਿਆ। ਪਿਤਾ ਆਇਆ, ਪਿਤਾ ਨੇ ਇਹ ਗੱਲ ਕਹੀ ਕਿ ਬੇਟਾ ਸ਼ਰਾਬ ਨਹੀਂ ਪੀਦੀ, ਤੇ ਪੁੱਤ ਦੇ ਵੀ ਦੋ ਪੈਗ ਲੱਗੇ ਸਨ, ਉਹਨੇ ਨਾਲ ਹੀ ਇਹ ਗੱਲ ਕਹਿ ਦਿੱਤੀ, ਕਹਿੰਦਾ ਪਿਤਾ ਜੀ ਆਪ ਰੋਜ਼ ਪੀਂਦੇ ਹੋ, ਮੈਨੂੰ ਕਹਿਣ ਦਾ ਹੱਕ ਕਿਵੇਂ ਰੱਖਦੇ ਹੋ? ਜਿਹੜਾ ਕੰਮ ਤੁਸੀਂ ਆਪ ਨਹੀਂ ਕਰਨਾ ਉਹ ਬੱਚਿਆਂ ਸਾਹਮਣੇ ਨਾ ਕਰੋ, ਜੋ ਆਪ ਕਰਨਾ ਹੈ ਉਹ ਬੱਚਿਆਂ ਦੇ ਸਾਹਮਣੇ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।